ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਰੇ ਦਰਸ਼ਕਾਂ ਨੂੰ ਸਾਰਾ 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 ਮੇਰੀ ਫਾਈਲ ਜੇ ਹੁਣ ਤੱਕ ਮੈਂ 100 ਬੰਦੇ ਸਰਕਾਰ ਤੇ ਜਾਨ ਬਚਾ ਚੁੱਕਾ ਹਾਂ। ਆਹ ਸਾਰੇ ਮੇਰੇ ਕੋਲ ਸਬੂਤ ਨੇ। ਆਹ ਵੇਖੋ ਜੀ, ਆਹ ਵੇਖੋ, ਆਹ ਚਾਰ ਬੰਦੇ ਆਹ ਨੇ ਲਿਖ ਕੇ ਤਾਂ ਬਕਾਇਦਾ ਬਕਾਇਦਾ ਪਰਿਵਾਰ ਨੇ।
ਯੂਨੀਵਰਸਲ ਮਨੁੱਖੀ ਅਧਿਕਾਰ ਫਰੰਟ ਵੱਲੋਂ ਅਦਾਰਾ ਲੋਕ ਸੇਵਕ ਟੀਵੀ ਮੋਗਾ ਦੀ ਟੀਮ ਪਿੰਡ ਕੋਟ ਸਦਰ ਖਾਂ ਹਾਈਵੇ ਰੋਡ ਤੇ ਅਚਾਨਕ ਰੁਕੀ ਅਤੇ ਬਾਰਿਸ਼ ਜ਼ਿਆਦਾ ਹੋਣ ਕਾਰਨ ਬਲਦੇਵ ਸਿੰਘ ਝੱਖੜ ਵਾਸੀ ਕੋਟ ਸਦਰ ਖਾਂ ਦੇ ਢਾਬੇ ਉੱਤੇ ਅਚਾਨਕ ਬੈਠਣ ਤੋਂ ਬਾਅਦ ਢਾਬੇ ਦੇ ਮਾਲਕ ਬਲਦੇਵ ਸਿੰਘ ਝੱਖੜ ਨਾਲ ਜਦੋਂ ਗੱਲਬਾਤ ਹੋਈ ਤੇ ਉਹਨਾਂ ਨੇ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੇਅਦਬੀ ਮੌਕੇ ਪੰਜਾਬ ਸਰਕਾਰ ਵੱਲੋਂ ਮਿਲੇ ਹੋਏ ਅਵਾਰਡਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਰੋਸ ਵਜੋਂ ਵਾਪਸ ਕਰ ਦਿੱਤਾ ਸੀ ਅਤੇ ਪੰਥਕ ਧਿਰਾਂ ਵੱਲੋਂ ਇਸ ਸਬੰਧ ਵਿੱਚ ਉਹਨਾਂ ਦੀ ਕੋਈ ਵੀ ਬਾਤ ਨਹੀਂ ਪੁੱਛੀ ਗਈ ਅਤੇ ਅੱਜ ਉਹ ਨਾਰਾਜ਼ਗੀ ਮਹਿਸੂਸ ਕਰਦੇ ਹੋਏ ਲੋਕ ਸੇਵਕ ਟੀਵੀ ਨਾਲ ਗੱਲਬਾਤ ਕਰਦੇ ਆ। ਆਓ ਸੁਣਦੇ ਹਾਂ ਤੇ ਕਰਦੇ ਹਾਂ ਗੱਲਬਾਤ ਬਲਦੇਵ ਸਿੰਘ ਝੱਖੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਝੱਖੜ, ਪਿੰਡ ਕੋਟਕਪੂਰਾ ਰੋਡ ਤੇ ਮੇਰਾ ਢਾਬਾ ਹੈ ਜੀ। ਮੈਨੂੰ ਪੰਜਾਬ ਸਰਕਾਰ ਵੱਲੋਂ 2010 2009 ਦੇ ਵਿੱਚ ਜ਼ਿਲ੍ਹਾ ਪੱਧਰ ਤੇ ਸਟੇਟ ਅਵਾਰਡ ਮਿਲੇ ਸੀ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਮੈਂ ਰੋਸ ਵਜੋਂ ਸਰਕਾਰ ਨੂੰ ਵਾਪਸ ਕੀਤੇ, ਸਰਕਾਰ ਨੂੰ ਵਾਪਸ ਕੀਤੇ ਆ। ਆਹ ਫੋਟੋਆਂ ਵੀ ਹੈਗੀਆਂ, ਪਰ ਅੱਜ ਤੱਕ ਵੀ ਕਿਸੇ ਵੀ ਸਿੱਖ ਜਥੇਬੰਦੀ ਨੇ ਆਣ ਕੇ ਇਹ ਸਰੋਪਾ ਨਹੀਂ ਦਿੱਤਾ ਗਾ ਮੈਨੂੰ। ਮੈਂ ਇੱਕ ਜਥੇਬੰਦੀ ਤੇ ਰੋਸ ਪ੍ਰਗਟ ਕਰਦਾ ਵਾ।
ਹਿੱਤ ਭਾਈ ਬਲਦੇਵ ਸਿੰਘ ਝੱਖੜ ਭਾਵੁਕ ਹੋ ਚੁੱਕੇ ਹਨ। ਇਤਨਾ ਪਿਆਰ ਹੈ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ, ਪਰ ਬੇਸ਼ਰਮ ਪੰਥਕ ਜਥੇਬੰਦੀਆਂ ਨੇ ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਅਤੇ ਸਮਾਜ ਸੇਵਾ ਕਰਨ ਵਾਲੇ ਅਨੰਤ ਸੇਵਕ ਨੂੰ ਕਦੇ ਵੀ ਪੁੱਛਿਆ ਨਹੀਂ। ਬੜੀ ਸ਼ਰਮ ਵਾਲੀ ਗੱਲ ਹੈ।
ਗੱਲ ਕਰਦੇ ਹਾਂ ਬਲਦੇਵ ਸਿੰਘ ਜੀ ਝੱਖੜ ਦੇ ਨਾਲ। ਗੁਰੂ ਗ੍ਰੰਥ ਸਾਹਿਬ।
ਬਸ ਜੀ, ਮੈਨੂੰ ਰੋਸ ਸੀ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਡੇ ਨੌ ਸ਼ਹੀਦ ਸਿੰਘ ਸ਼ਹੀਦ ਹੋ ਗਏ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਸ ਵਾਪਸ ਕੀਤੇ ਸੀ, ਪਰ ਅੱਜ ਤੱਕ ਕਿਸੇ ਵੀ ਜਥੇਬੰਦੀ ਨੇ ਆਣ ਕੇ ਇੱਕ ਸਰੂਪਾ ਵੀ ਵਿਖਾਇਆ ਨਹੀਂ। ਇੱਕ ਜਥੇਬੰਦੀ ਨੇ ਗਲਤ ਬੰਦ ਸੀ, ਕਿਤੇ ਅਕਾਲੀ ਆਲੀ ਸਾਹਿਬ ਆਏ ਸੀ ਇੱਕ ਉੱਥੇ ਮੋਗੇ ਦੇ ਵਿੱਚ, ਉੱਥੇ ਵੀ ਉਹਨਾਂ ਵਿਖਾਇਆ, ਉਹਨਾਂ ਦੂਜਿਆਂ ਨੂੰ ਸਾਰਾ ਸਨਮਾਨਿਤ ਕਰਤਾ ਤੇ ਮੈਨੂੰ ਤੇ ਇੱਕ ਪਾਸੇ ਉਹਨੇ ਅਕਾਲ ਤਖਤ ਦੇ ਵੱਲੋਂ ਜੋ ਵੀ ਉਹਨਾਂ ਦੀ ਕਮੇਟੀ ਬਣਾਈ, ਉੱਥੇ ਮੈਨੂੰ ਅਣਗੌਲਿਆ ਗਿਆ, ਉੱਥੇ ਹੀ ਅਣਗੌਲਿਆ ਗਿਆ, ਸਪੈਸ਼ਲ ਚੇਚਾ ਗਿਆ ਤੇ ਪੂਰੇ ਪਿੰਡ 'ਚ।
ਇਹ ਤੁਹਾਨੂੰ ਅਵਾਰਡ ਮਤਲਬ ਕਿਹੜੇ ਸਬੰਧ 'ਚ ਮਿਲੇ ਸੀ ਜਿਹੜੇ ਪਹਿਲਾਂ?
ਇਹ ਅਵਾਰਡ ਮਿਲੇ ਜੀ, ਸਾਡੀ ਇੱਕ ਸੰਸਥਾ ਹੈ ਬਜ਼ੁਰਗ ਵਿਧਵਾ ਅੰਗਹੀਣ ਭਲਾਈ ਸੰਸਥਾ ਪੰਜਾਬ, ਇਹਦਾ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ। ਅਸੀਂ ਬਜ਼ੁਰਗਾਂ ਦੀ ਭਲਾਈ ਲਈ, ਵਿਧਵਾ ਲਈ, ਅੰਗਹੀਣ ਲਈ ਭਲਾਈ ਲਈ ਕੰਮ ਕਰਦੇ ਹਾਂ। ਕਿਸੇ ਦੀ ਪੈਨਸ਼ਨ ਨਹੀਂ ਲੱਗਦੀ ਜਾਂ ਫਿਰ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਦਾ ਅਸੀਂ ਸਰਟੀਫਿਕੇਟ ਨਹੀਂ ਬਣਦੇ ਜਾਂ ਵੀ ਸਰਕਾਰ ਨਾਲ ਟੱਕਰ, ਜਿਵੇਂ ਪਹਿਲਾਂ 250 ਰੁਪਇਆ ਪੈਨਸ਼ਨ ਸੀ, ਉਦੋਂ ਅਸੀਂ ਸਰਕਾਰ ਨਾਲ ਟੱਕਰ ਲੈ ਕੇ 400 ਕਰਾਈ, ਫਿਰ ਅਸੀਂ ਰੌਲਾ ਪਾਇਆ, ਫਿਰ 700 ਰੁਪਏ, 700 ਹੋ ਗਈ, ਹੁਣ 1500 ਹੋਈ ਆ। ਹੁਣ ਸਰਕਾਰ ਨਾਲ ਫਿਰ ਟੱਕਰ ਲੈ ਰਹੇ ਹਾਂ। ਜੇ ਵਾਅਦੇ ਮੁਤਾਬਕ 3000 ਰੁਪਇਆ ਬਜ਼ੁਰਗ ਵਿਧਵਾ ਅੰਗਹੀਣਾਂ ਨੂੰ ਪੈਨਸ਼ਨ ਦਿੱਤੀ ਜਾਵੇ, ਨਾਲ ਜਿਹੜੇ ਪਿੰਡਾਂ ਵਿੱਚ ਬੱਚੇ ਨੇ, ਪਾਗਲ ਬੱਚੇ, ਉਹਨਾਂ ਨੂੰ ਜਿਹੜਾ ਸਾਂਭਦਾ ਉਹਨੂੰ ਵੀ ਪੈਨਸ਼ਨ ਦਿੱਤੀ ਜਾਵੇ। ਇੱਕ ਰਿੰਕ ਇੱਕ ਪੈਨਸ਼ਨ, ਜੇ ਬਜ਼ੁਰਗ ਵੀ ਹੈ, ਵਿਧਵਾ ਵੀ, ਅੰਗਹੀਣ ਵੀ ਹੈ, ਉਹਨਾਂ ਨੂੰ ਇੱਕ ਰਿੰਕ ਦੀ ਇੱਕ ਪੈਨਸ਼ਨ ਦਿੱਤੀ ਜਾਵੇ। ਇਹ ਸਾਰੇ ਇੱਕੋ ਬੰਨੀ ਬੈਠੇ ਲੋਕ ਸਾਨੂੰ ਪੁੱਛਦੇ ਵੀ ਮੇਰੇ ਹੈਂਡੀਕੈਪ ਦੀ ਪੈਨਸ਼ਨ ਹੈਗੀ ਆ, ਮੈਂ ਬਜ਼ੁਰਗ ਹਾਂ ਮੈਂ। ਇਹ ਸਰਕਾਰ ਦਾ ਧਿਆਨ ਦੇਵੇ, ਇੱਕ ਬਜ਼ੁਰਗ ਵਿਧਵਾ ਜਾਂ ਅੰਗਹੀਣ ਨੂੰ ਕੰਮ ਚਲਾਉਣਾ, ਉਹਨਾਂ ਨੂੰ ਕਰਜ਼ਾ ਦਿੱਤਾ 10 ਲੱਖ ਬਿਨਾਂ ਵਿਆਜ ਤੋਂ, ਤੇ ਜਾਂ ਜੋ ਕਿਉਂ ਇਸ ਟਾਈਮ ਵਿਧਵਾ ਚਿੱਟੇ ਬਹੁਤ ਹੋ ਚੁੱਕੀਆਂ, ਅੰਗਹੀਣ ਬਹੁਤ ਐਕਸੀਡੈਂਟ ਹੋ ਚੁੱਕੇ ਨੇ, ਬਹੁਤ ਹਾਲਾਤ ਮਾੜੇ ਨੇ। ਇੱਕ ਤਾਂ ਸਰਕਾਰ ਨੇ ਕੀਤਾ ਵੀ ਜਿਹੜਾ ਸਟੇਟ ਬੋਰਡ ਦੂਜਾ ਆਪਣਾ ਬੱਚਾ ਬੁਢਾਪੇ ਦਾ ਦੌਰਾ ਪੈ ਜਾਂਦਾ, ਉਹਦੇ ਛੋਟੇ ਛੋਟੇ ਬੱਚੇ ਹੁੰਦੇ ਆ, ਬੁਰਾ ਹਾਲ ਹੁੰਦਾ। ਇਹਨਾਂ ਨੂੰ 100% ਤੋਂ ਕਰਦੇ, 100% ਦਾ ਅੰਗਹੀਣ ਨੂੰ ਸਰਟੀਫਿਕੇਟ ਤਾਂ ਲੱਗੇਗੀ, 100% ਦਾ ਮਰ ਜਾਂਦਾ, ਉਹ 75% ਸਰਕਾਰ ਨੂੰ ਚਾਹੀਦਾ, 25 75% ਸਰਕਾਰ ਕਰੇ, 75% ਦੀ ਪੈਨਸ਼ਨ ਲਾਵੇ, ਬੱਚੇ ਪੈਨਸ਼ਨ ਲਾਵੇ, ਘਰ ਦੀ ਪੈਨਸ਼ਨ ਲਾਵੇ ਨਾਲ।
ਹੈਂਡੀਕੈਪ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਬਲਦੇਵ ਸਿੰਘ ਝੱਖੜ ਨਾਲ ਗੱਲਬਾਤ ਉਪਰੰਤ ਪਤਾ ਲੱਗਾ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬੜੇ ਖਫਾ ਹਨ ਅਤੇ ਸਿੱਖ ਜਥੇਬੰਦੀਆਂ ਨਾਲ ਰੋਸ ਜ਼ਾਹਰ ਕਰਦੇ ਹਨ। ਇੱਥੇ ਇੱਕ ਵੱਖਰੇ ਬਿਆਨ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਦੋਸ਼ ਲਾਉਂਦਿਆਂ ਆਖਿਆ ਹੈ ਕਿ ਹੈਂਡੀਕੈਪ ਲੋਕਾਂ ਨੂੰ ਸਰਕਾਰ ਕੋਝਾ ਮਜ਼ਾਕ ਕਰ ਰਹੀ ਹੈ ਅਤੇ ਉਹਨਾਂ ਨੂੰ ਬਣਦੀ ਪੈਨਸ਼ਨ ਜੋ ਆਮ ਲੋਕਾਂ ਵਾਂਗ ਹੀ 1500 ਰੁਪਏ ਮਿਲ ਰਹੀ ਹੈ, ਹਾਲਾਂਕਿ ਉਹਨਾਂ ਦੀ ਵੱਧ ਤੋਂ ਵੱਧ ਪੈਨਸ਼ਨ ਲੈਣ ਦੀ ਮੰਗ ਕੀਤੀ ਹੈ।